ਸੋ ਇਹ ਆ ਜੀ ਹਵਾ ਮਹਿਲ। ਹਵਾ ਮਹਿਲ 'ਚ ਖਿੜਕੀਆਂ ਹੀ ਖਿੜਕੀਆਂ ਨੇ। ਖਿੜਕੀਆਂ ਉਸ ਸਮੇਂ ਚਾਰੇ ਪਾਸੇ ਨਿਗਾਹ ਰੱਖਣ ਨੂੰ ਬਣਾਈਆਂ ਜਾਂਦੀਆਂ ਸੀ। ਤੁਸੀਂ ਦੇਖੋ ਇਹ ਸਾਰੀਆਂ ਪੁਰਾਣੇ ਸਮੇਂ ਦੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back ਕਰਦੇ ਹਾਂ ਤੁਹਾਡਾ ਸਾਰਿਆਂ ਦਾ Daman 1984 YouTube channel ਤੇ। ਤੇ ਜਿਹੜੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਨੂੰ ਆਲ ਤੇ ਸੈੱਟ ਕਰ ਦਿਓ। ਤੇ ਅੱਜ ਆਪਾਂ ਚੱਲੇ ਆ ਜੀ ਜੈਪੁਰ, ਤੇ ਜੈਪੁਰ ਆਪਾਂ ਚੱਲੇ ਆ ਆਹ ਬੰਦੇ ਦੀ ਇੰਟਰਵਿਊ ਨੇਵੀ 'ਚ, ਤੇ ਇਹਦੀ ਇੰਟਰਵਿਊ ਲਈ ਆਪਾਂ ਚੱਲੇ ਆ ਜੈਪੁਰ। ਤੇ ਇਹਦੀ ਇੰਟਰਵਿਊ ਪੂਰੀ ਵਧੀਆ ਹੋਵੇ ਤੇ ਬਾਕੀ ਦੇਖਦੇ ਆ ਸਫ਼ਰ ਕਿੱਦਾਂ ਦਾ ਰਹਿੰਦਾ। ਹਾਲੇ ਤੱਕ ਤਾਂ ਟ੍ਰੇਨ ਖਾਲੀ ਆ ਬਈ। ਤੇ ਆਹ ਸਟੇਸ਼ਨ ਦਾ ਵਿਊ, ਬਠਿੰਡਾ ਸਟੇਸ਼ਨ ਆ ਇਹ।
ਤੇ ਪੂਰੇ 12 ਘੰਟੇ ਸਫ਼ਰ ਕਰਕੇ ਆਪਾਂ ਜੈਪੁਰ ਪਹੁੰਚ ਚੁੱਕੇ ਆ।
ਲਓ ਜੀ, ਮੁੰਡਾ ਚੱਲ ਗਿਆ ਇੰਟਰਵਿਊ ਦੇਣ ਤੇ ਆਪਾਂ ਆ ਗਏ ਜੈਪੁਰ ਦੀ ਪਾਰਕ ਦੇਖਣ। ਤੇ ਤੁਸੀਂ ਗੇਟ ਦੇਖੋ ਪਹਿਲਾਂ ਕਿੰਨਾ ਵੱਡਾ ਗਾ। ਚੱਲਦੇ ਆ ਇਹਦੇ ਅੰਦਰ, ਦੇਖਦੇ ਆ। ਸੋ ਇਹ ਹੈ ਜੀ ਏਸ਼ੀਆ ਦਾ ਸਭ ਤੋਂ ਵੱਡਾ ਚੌਂਕ, ਤੇ ਏਸ਼ੀਆ 'ਚ 40 ਦੇਸ਼ ਆਉਂਦੇ ਨੇ, ਉਹ 40 ਦੇਸ਼ਾਂ ਤੋਂ ਸਭ ਤੋਂ ਵੱਡਾ ਚੌਂਕ ਇਹ ਆ। ਇੱਕ ਗੇਟ ਤੁਹਾਨੂੰ ਪਹਿਲਾਂ ਦਿਖਾਇਆ ਸੀ ਤੇ ਇੱਕ ਗੇਟ ਅੱਜ ਆਹ ਗਾ। ਇਹ ਕਾਫੀ ਬਹੁਤ ਵੱਡੇ ਏਰੀਏ 'ਚ ਫੈਲਿਆ ਹੋਇਆ। ਚੱਲਦੇ ਆ ਇਹਦੇ ਅੰਦਰ, ਦੇਖਦੇ ਆ ਕੀ ਆ। ਇਹ ਆ ਜੀ ਕੁਛ ਇਹਦਾ ਅੰਦਰੋਂ ਵਿਊ, ਤੇ ਇੱਥੇ ਫੋਰਨ ਪੀਪਲ ਵੀ ਆਏ ਨੇ, ਜਿਵੇਂ ਤੁਸੀਂ ਦੇਖਦੇ ਆ ਸਾਹਮਣੇ ਫੋਟੋਆਂ ਕਰਾਈ ਜਾਂਦੇ ਨੇ। ਤੇ ਇਹਦਾ ਅੰਦਰੋਂ ਵਿਊ ਬਹੁਤ ਜ਼ਿਆਦਾ ਵਧੀਆ ਲੱਗਦਾ। ਦੇਖੋ ਕਿੰਨਾ ਘੈਂਟ ਰੱਖ ਲਿਆ। ਇੱਥੇ ਸਾਰੀਆਂ ਓਲਡ ਤਸਵੀਰਾਂ ਨੇ। ਲਓ ਜੀ, ਹੁਣ ਆਪਾਂ ਚੱਲੇ ਹਵਾ ਮਹਿਲ। ਆ ਵੀ ਚੱਲ। ਲਓ ਜੀ, ਪਹੁੰਚ ਗਏ ਹਵਾ ਮਹਿਲ, ਤੇ ਉਹ ਉੱਧਰ ਹਵਾ ਮਹਿਲ ਆ ਉਹ, ਤੇ ਹਲੇ ਉੱਥੇ ਪਹੁੰਚਦੇ ਆ। ਸੋ ਇਹ ਆ ਜੀ ਹਵਾ ਮਹਿਲ, ਤੇ ਇਹ ਹਵਾ ਮਹਿਲ 'ਚ ਖਿੜਕੀਆਂ ਹੀ ਖਿੜਕੀਆਂ ਨੇ। ਬਹੁਤ ਸੋਹਣਾ ਲੱਗਦਾ ਇਹ ਦੇਖਣ 'ਚ। ਵਿਊ ਦੇਖੋ ਤੁਸੀਂ, ਤੇ ਬਹੁਤ ਲੋਕ ਆਏ ਹੋਏ ਨੇ ਇੱਥੇ ਫੋਟੋਆਂ ਖਿਚਾਉਣ। ਇਹ ਹੈ ਜੀ ਹਵਾ ਮਹਿਲ ਦੇ ਅੰਦਰ ਜਾਣ ਦਾ ਰਸਤਾ, ਤੇ ਇੱਥੋਂ ਜਾ ਕੇ ਆਪਾਂ ਅੰਦਰ ਦਾ ਹਵਾ ਮਹਿਲ ਸਾਰਾ ਦੇਖਾਂਗੇ, ਤੇ ਵੀਡੀਓ 'ਚ ਬਣੇ ਰਹੋ। ਲਓ ਜੀ, ਹਵਾ ਮਹਿਲ ਵਿੱਚ ਚੱਲੇ ਆ। ਅੰਦਰ ਦਾ ਵਿਊ ਕੁਛ ਇੱਦਾਂ ਦਾ ਜੀ। ਟਿਕਟ ਆਪਾਂ ਲੈ ਲਈ ਆ ਤੇ ਹੁਣ ਚੱਲੀਏ ਅੰਦਰ। ਟਿਕਟ ਚੈੱਕ ਕਰਾ ਕੇ ਉਹਨਾਂ ਨੇ ਟਿਕਟ ਦਾ ਜੋ ਬਾਰਕੋਡ ਸੀ ਉਹ ਸਕੈਨ ਕਰ ਲਿਆ, ਤੇ ਹੁਣ ਆਪਾਂ ਆ ਚੁੱਕੇ ਆ ਹਵਾ ਮਹਿਲ ਦੇ ਅੰਦਰ। ਤੇ ਹਲੇ ਵੀ ਆਪਾਂ ਉੱਪਰ ਜਾਣਾਗਾ, ਕਾਫੀ ਕੁਝ ਪਿਆ ਗਾ ਦੇਖਣ ਵਾਲਾ, ਤੇ ਉਹ ਜਾ ਕੇ ਦੇਖਦੇ ਆ। ਲਓ ਜੀ, ਦੇਖੋ ਵਿਊ ਬਈ। ਉਹ ਹਵਾ ਮਹਿਲ ਦਾ ਮੇਨ ਗੇਟ, ਆਪਾਂ ਉਹਦੇ ਉੱਪਰ ਵੀ ਜਾਵਾਂਗੇ। ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਵਿਜ਼ਿਟਰ ਆਏ ਨੇ।
ਸਾਰਾ ਵਿਊ ਦਿਖਾਉਂਦੇ ਆ। ਤੇ ਲਓ ਜੀ, ਉੱਪਰ ਆਪਾਂ ਪਹੁੰਚ ਗਏ ਆ। ਦੇਖੋ ਵਿਊ, ਹਲੇ ਉਹਦੇ ਵਿੱਚ ਆਪਾਂ ਜਾਣਾਗਾ। ਉੱਪਰ ਤਾਂ ਪਹੁੰਚ ਚੁੱਕੇ ਆ ਤੇ ਚਾਰਾ ਪਾਸਾ ਘੁੰਮਦੇ ਆ ਆਪਾਂ, ਦੇਖਦੇ ਆ, ਫੋਟੋ ਵੀਡੀਓਜ਼ ਬਣਾਉਂਦੇ ਆ। ਬਹੁਤ ਸੋਹਣਾ ਹੈਗਾ। ਤੇ ਇੱਥੇ ਸਟੂਡੈਂਟ ਦੀ 22 ਰੁਪਏ ਟਿਕਟ ਆ ਸਿਰਫ, ਬਟ ਪ੍ਰੂਫ ਦਿਖਾਉਣਾ ਪੈਂਦਾ ਸਟੂਡੈਂਟ ਦਾ ਵੀ, ਫੇਰ ਹੀ 22 ਰੁਪਏ ਕਰਦੇ ਆ। ਅਸੀਂ ਵੀ ਪ੍ਰੂਫ ਦਿਖਾਇਆ। ਤੇ ਵੀ ਇਹ ਮਹਿਲ ਦੀ ਜਿਹੜੀ ਖਾਸੀਅਤ ਆ, ਉਹ ਨੇ ਖਿੜਕੀਆਂ, ਛੋਟੀਆਂ ਛੋਟੀਆਂ ਖਿੜਕੀਆਂ, ਠੀਕ ਆ। ਤੇ ਖਿੜਕੀਆਂ ਉਸ ਸਮੇਂ ਚਾਰੇ ਪਾਸੇ ਨਿਗਾਹ ਰੱਖਣ ਨੂੰ ਬਣਾਈਆਂ ਜਾਂਦੀਆਂ ਸੀ। ਤੁਸੀਂ ਦੇਖੋ ਇਹ ਸਾਰਾ ਵਿਊ ਆਉਂਦਾ ਇਸ ਨਾਲ। ਤੇ ਇਹ ਸਾਰੇ ਮਹਿਲ 'ਚ ਛੋਟੀਆਂ ਛੋਟੀਆਂ ਇਹੋ ਜਿਹੀਆਂ ਖਿੜਕੀਆਂ ਨੇ, ਦੇਖੋ। ਇੱਥੋਂ ਤੁਹਾਨੂੰ ਪਹਾੜ ਵੀ ਦੇਖਣ ਨੂੰ ਮਿਲ ਜਾਣਗੇ ਬਈ। ਉਹ ਦੇਖੋ ਪਹਾੜ ਤੇ ਉੱਪਰ ਉਹਦੇ ਕਿਲਾ ਗਾ। ਤੇ ਚਲੋ ਹੁਣ ਆਪਾਂ ਚੱਲਦੇ ਆਂ ਇਹਦੇ ਅੰਦਰ ਨੂੰ। ਇਹ ਵੀ ਖਿੜਕੀਆਂ ਨੇ ਵੀ, ਇਹ ਕੁਝ ਕੁ ਖਿੜਕੀਆਂ ਬੰਦ ਕੀਤੀਆਂ ਹੋਈਆਂ ਨੇ ਤੇ ਕੁਝ ਕੁ ਖੁੱਲ੍ਹੀਆਂ ਨੇ। ਤੇ ਇਹ ਮਹਿਲ ਦੇ ਅੰਦਰ ਦੀਆਂ ਖਿੜਕੀਆਂ ਨੇ। ਹਲੇ ਆਪਾਂ ਹੋਰ ਉੱਪਰ ਜਾਣਾਗਾ। ਲਓ ਜੀ, ਆਪਾਂ ਥੱਲੇ ਚੱਲਦੇ ਹਾਂ। ਹੁਣ ਥੱਲੇ ਭੋਰਾ ਮੇਰੇ ਖਿਆਲ 'ਚ। ਇੱਥੇ ਹੋਰ ਵੀ ਥੱਲੇ ਆਂਦਾ, ਆਹ ਰਾਹ ਜਾਂਦਾ ਉੱਪਰ। ਦੇਖਦੇ ਕੀ ਬਣਦਾ। ਇੱਥੋਂ ਵੀ ਵੜ ਕੇ ਬਿਨਾਂ ਦੇਖੇ। ਇੱਥੇ ਹੀ ਨੇ ਪ੍ਰਾਚੀਨ ਸਮੇਂ ਦੀਆਂ ਮੂਰਤੀਆਂ ਬਈ, ਬਹੁਤ ਸੰਭਾਲੀ ਹੋਈ ਚੀਜ਼ ਆ ਇਹ। ਸਾਰੀਆਂ ਹੀ ਵੀ ਪੁਰਾਣੇ ਸਮੇਂ ਦੀਆਂ ਨੇ। ਤੇ ਆਹ ਵੀ ਦੇਖ ਲਓ ਤੁਸੀਂ, ਪੜ੍ਹ ਲਿਓ ਵੀਡੀਓ ਪਾਉਜ਼ ਕਰਕੇ। ਇਹ ਸਾਰੇ ਪੱਥਰ ਦੇ ਨੇ, ਪੱਥਰ ਦੀ ਆਰਟ ਆ ਇਹ ਸਾਰੀ। ਤੇ ਵੀਡੀਓ ਨੂੰ ਵੀ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਾਂ ਅਜਿਹੇ ਵਲੌਗਸ ਹੋਰ ਲੈ ਕੇ ਆਵਾਂਗੇ ਤੇ ਇਹੋ ਜਿਹੇ ਵਲੌਗਸ ਆਪਣੇ ਚੈਨਲ ਤੇ ਹੋਰ ਵੀ ਪਏ ਨੇ। ਤੇ ਅੱਜ ਜਿੱਥੋਂ ਤੱਕ ਮੈਨੂੰ ਲੱਗ ਰਿਹਾ ਵੀ ਇਹ ਇਸ ਕਿਲੇ ਦੀ ਜੇਲ੍ਹ ਆ ਤੇ ਇਹ ਕੁਛ ਇਹਦੇ ਅੰਦਰ ਦਾ ਵਿਊ ਇਸ ਤਰੀਕੇ ਦਾ ਜੇਲ੍ਹ ਹੀ ਲੱਗ ਰਹੀ ਆ। ਬਾਕੀ ਜੇ ਬਈ ਤੁਹਾਨੂੰ ਪਤਾ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ। ਪਹਾੜਾਂ ਦਾ ਵਿਊ ਚੈੱਕ ਕਰੋ ਜੀ, ਕਿੰਨਾ ਘੈਂਟ ਆ ਰਿਹਾ। ਤੇ ਉਹ ਕਿਲਾ ਵੀ ਦਿਖ ਰਿਹਾ ਹੋਣਾ ਤੁਹਾਨੂੰ। ਆਪਾਂ ਉੱਪਰ ਜਾ ਰਹੇ ਹਾਂ ਬਸ।
ਤੇ ਲਓ ਜੀ, ਆਪਾਂ ਬਿਲਕੁਲ ਟੌਪ ਤੇ ਪਹੁੰਚ ਗਏ, ਬਿਲਕੁਲ ਟੌਪ ਤੇ। ਸਾਰਾ ਜੈਪੁਰ ਤੁਹਾਨੂੰ ਇੱਥੋਂ ਦਿਖਦਾ ਹੋਣਾ ਤੇ ਆਹ ਟੌਪ ਆ ਇਹਦਾ।
ਉਹ ਵਲੌਗ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ ਤੇ ਆਪਾਂ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਜੇ ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਦੇ ਨਾਲ ਨਾਲ ਬੈਲ ਨੋਟੀਫਿਕੇਸ਼ਨ ਨੂੰ ਔਨ ਜ਼ਰੂਰ ਕਰਿਓ। ਧੰਨਵਾਦ ਜੀ, ਮਿਲਦੇ ਆਪਾਂ ਅਗਲੇ ਵਲੌਗ ਦੇ ਵਿੱਚ।